ਜਲੰਧਰ ਦੇ ਪੁਲਿਸ ਸਟੇਸ਼ਨ 'ਚ ਬੈਠੀ ਇਹ ਚੰਦਾ ਖਾਨ ਉਰਫ ਫੌਜੀ ਆਨਾਮੀ ਔਰਤ ਪਾਕਿਸਤਾਨ ਤੋਂ ਆਈ ਹੈ। ਪਾਕਿਸਤਾਨੀ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਬਿਨਾ ਪਾਸਪੋਰਟ, ਬਿਨਾ ਵੀਜ਼ਾ ਅਤੇ ਟਿਕਟ ਤੋਂ। ਜੋ ਕਰਾਚੀ ਤੋਂ ਜਲੰਧਰ ਪਹੁੰਚੀ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਜਲੰਧਰ ਤੱਕ ਕਿਸੇ ਨੇ ਉਸਦੇ ਦਸਤਾਵੇਜ਼ ਚੈੱਕ ਨਹੀਂ ਕੀਤੇ। ਫੌਜੀ ਆਵਰੇ ਜਾਣਕਾਰੀ ਜਲੰਧਰ ਵਿੱਚ ਇੱਕ ਟਿਕਟ ਚੈੱਕ ਕਰਨ ਪੁਲਿਸ ਨੂੰ ਦਿੱਤੀ। ਚੰਦਾ ਰੇਲਵੇ ਪੁਲਿਸ ਨੂੰ ਵੱਖ-ਵੱਖ ਕਹਾਣੀਆਂ ਦੱਸ ਰਹੀ ਹੈ। ਉਸਦੇ ਮੁਤਾਬਕ ਉਹ ਆਪਣੇ ਮਾਮੇ ਨਾਲ ਭਾਰਤ ਆਈ ਅਤੇ ਕਿਸੇ ਸਟੇਸ਼ਨ ਤੇ ਪਾਣੀ ਲੈਣ ਉਤਰਿਆ ਸੀ ਪਰ ਟ੍ਰੇਨ ਵਿੱਚ ਨਹੀਂ ਚੜਿਆ। ਉਸ ਦੇ ਮੁਤਾਬਕ ਸਾਰੇ ਦਸਤਾਵੇਜ਼ ਉਸਨੇ ਮਾਮੀ ਕੋਲ ਨਹੀਂ ਚੰਦਾ ਦਾ ਕਹਿਣਾ ਹੈ ਕਿ ਉਹ ਸਾਬਰੇ ਪਾਕ ਦੀ ਮਜ਼ਾਰ ਤੇ ਮੱਥਾ ਟੇਕਣ ਆਈ ਸੀ ਕਿਉਂਕਿ ਉਸ ਦੇ ਕੋਲ ਕੋਈ ਔਲਾਦ ਨਹੀਂ ਕਦੇ ਚੰਦਾ ਕਹਿੰਦੀ ਹੈ ਕਿ ਉਹ ਸਲਮਾਨ ਖਾਨ ਤੇ ਸ਼ਾਹਰੂਖ ਖਾਨ ਨੂੰ ਮਿਲਣ ਲਈ ਭਾਰਤ ਆਈ ਹੈ ਉਸ ਦੇ ਮੁਤਾਬਕ ਉਸ ਦਾ ਮਾਮਾ ਸਲਮਾਨ ਖਾਨ ਕੋਲ ਕੰਮ ਕਰਦਾ ਹੈ ਯਾਰ ਇਹ ਬਿਗ ਬੌਸ ਸਲਮਾਨ ਖਾਨ ਹੈ ਨਾ ਜੋ ਬੰਬਈ ਦੇ ਅੰਦਰ ਕੰਮ ਕਰਦੇ ਹਨ ਜਿਹਨਾਂ ਬਿਗ ਬੌਸ ਚੱਲ ਰਹੇ ਹਨ ਉਹਨਾਂ ਦੇ ਥਰੂ ਮੈਂ ਯਹਾਂ ਤੇ ਮੇਰੇ ਕੋਲ ਦਵਾਈ ਦੇ ਪਰਚੇ ਮੈਨੂੰ ਉਸ ਦੇ ਪਾਸ ਜਾਣਾ ਹੈ ਉਹਨਾਂ ਦਾ ਨੰਬਰ ਵੀ ਮੈਨੇ ਲੋਅ ਹੋ ਦਿਆ ਸ਼ਾਹਰੂਖ ਖਾਨ ਦਾ ਸਲਮਾਨ ਖਾਨ ਦਾ मेरे आप उन लोगों तक मुझे पहुँचा दे आप प्रेस मुझे तक पहुंचा सकते हैं तो मेहरबानी होगी नहीं मुझे अल्लाह रसूल पे भरोसा है मुझे वो तो ठीक है एक तरफ आप कह रही हैं कि आप सलमान से और उससे मिलने आए हैं मिलने नहीं, नहीं आए मेरे मामू वहाँ पे काम पड़ते हैं और मैं जाहिर तो उनके पास आई तो मेरे मामू ने कहा मैं तुम्हें मिला दूंगा तुम थोड़ी देर वहाँ रुक सकते हैं मैं वहाँ तक कैसे पहुँची यहाँ तक कैसे आये अभी निशाने सभी चाहिए हुई जब भी तो आए ना आप लोगों को बुलाया गया जब भी तो आप लोग आए पुलिस भी मान रही है कि सुरक्षा पास कोई वीजा नहीं है कोई टिकट नहीं है पाकिस्तानी करांसी नोट आ सात सौ रुपए के और मेडिकल की दवाइयों की टिकटें हैं है। कहीं पर तो चूक होगी जहाँ कस्टम वाले की होगी जहाँ कोई वहाँ पर चेकिंग स्टाफ जो होता है, ਜਲੰਧਰ ਪੁਲਿਸ ਨੇ ਔਰਤ ਨੂੰ ਅਟਾਰੀ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ ਅਟਾਰੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਇਹਦੇ ਖਿਲਾਫ ਜਿਹੜਾ ਮਕਦਮਾ ਨੰਬਰ 83 ਡੇਟਡ 30 7 15 ਅੰਡਰ ਸੈਕਸ਼ਨ 3420 ਪਾਸਪੋਰਟ ਐਕਟ ਤੇ 14 ਫਾਰਮ ਐਕਟ ਦਰਜ ਰਿਸਟ੍ਰਿਕ ਕੀਤਾ ਗਿਆ ਪਰ ਇਹ ਗੱਲ ਸਪਸ਼ਟ ਹੋ ਗਈ ਹੈ ਕਿ ਜੇ ਦਾ ਇਹ ਨਾਮ ਲੈ ਰਹੀ ਹੋ ਉਸਦੇ ਪੈਨ ਦੇ ਵਿੱਚ ਸਹੀ ਨਹੀਂ ਹੈ ਨਹੀਂ ਕੁਝ ਨਹੀਂ ਕਹਿ ਸਕਦੇ ਜੇ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਜੋ ਗੱਲ ਸਾਹਮਣੇ ਆਏਗੀ